ਪਿਆਰੇ ਸਰੋਤਿਓ, Shamsher Singh Sandhu ਗੀਤਕਾਰ ਤੇ ਵਾਰਤਕਾਰ ਹੀ ਨਹੀਂ, ਸਗੋਂ ਕਹਾਣੀਕਾਰ ਵੀ ਹੈ। ਉਸ ਦੀਆਂ ਕਹਾਣੀਆਂ ਨਾਗਮਣੀ ਵਰਗੇ ਮਿਆਰੀ ਰਸਾਲਿਆਂ ਵਿੱਚ ਛਪਦੀਆਂ ਰਹੀਆਂ। ਸੋ ਪੇਸ਼ ਹੈ ਅੱਜ ਉਸ ਦੀ ਕਹਾਣੀ ਭੂਆ ਖਤਮ ਕੌਰ। ਖਤਮ ਕੌਰ ਪਿੰਡ ਦੀ ਬਦਨਾਮ ਔਰਤ ਸੀ। ਜਵਾਨੀ 'ਚ ਉਹਨੇ ਪਿੰਡ ਦੇ ਜਿੰਨੇ ਬੰਦਿਆਂ ਨਾਲ ਖੇਹ ਖਾਧੀ ਸੀ, ਉਹਨਾਂ ਦੇ ਬੱਚਿਆਂ ਦੀ ਹੁਣ ਭੂਆ ਬਣ ਗਈ ਸੀ ਤੇ ਬਾਕੀ ਬਚਦਿਆਂ ਦੀ ਮਾਸੀ। ਪਿੰਡ ਦੇ ਕਿਸੇ ਵੀ ਮੁੰਡੇ ਕੁੜੀ ਦੀ ਸੰਗਲੀ ਕੜੀ ਮੇਲਣੀ ਹੁੰਦੀ ਤਾਂ ਉਹ ਝੱਟ ਮਿਲਾ ਦਿੰਦੀ। ਮੁਟਿਆਰ ਕੁੜੀਆਂ ਰਾਤੀਂ ਉਹਨੂੰ ਦੁੱਧ ਦੇ ਗਲਾਸ ਘਰ ਦੇ ਕੇ ਆਉਂਦੀਆਂ। ਮੁੰਡੇ ਆਪਣੇ ਖੇਤਾਂ 'ਚੋਂ ਰਾਤ ਬਰਾਤੇ ਗੰਨੇ, ਖਰਬੂਜ਼ੇ ਖਤਮ ਕੌਰ ਦੇ ਘਰ ਸੁੱਟ ਕੇ ਜਾਂਦੇ। ਚਾਹ ਲਈ ਉਸਨੇ ਬੱਕਰੀ ਰੱਖੀ ਹੋਈ ਸੀ। ਕਈ ਮਨਚਲੇ ਡੇਕਾਂ ਦੀਆਂ ਟਾਹਣਾਂ, ਕਿੱਕਰਾਂ ਦੀ ਲੌਂਗ ਉਹਦੀ ਬੱਕਰੀ ਨੂੰ ਲਿਆ ਕੇ ਦਿੰਦੇ। ਉਸ ਘਰ ਉਹਦਾ ਗੇੜਾ ਵੱਜਦਾ ਜਿੱਥੇ ਕੁੜੀ ਮੁੰਡਾ ਜਵਾਨ ਹੋਵੇ। ਚੱਲੇ ਹੋਏ ਕਾਰਤੂਸਾਂ ਦੀ ਉਹ ਵੀ ਭੋਰਾ ਸਿਆਣ ਨਹੀਂ ਸੀ ਕੱਢਦੀ। ਸਾਰਾ ਦਿਨ ਕੌਲੇ ਕੱਛਣ ਵਜੋਂ ਉਹ ਇੱਕ ਡੰਗ ਦੀ ਰੋਟੀ ਕਿਸੇ ਨਾ ਕਿਸੇ ਦੇ ਘਰੋਂ ਖਾ ਹੀ ਲੈਂਦੀ। ਕੰਮ ਵਾਲੀਆਂ ਤੀਵੀਆਂ ਉਹਨੂੰ ਘਰ ਵੜਦੀ ਨੂੰ ਦੇਖ ਮੱਥੇ ਵੱਟ ਪਾਉਂਦੀਆਂ, ਕੰਨੀ ਖਸਕਾਉਂਦੀਆਂ, ਪਰ ਉਹ ਗੱਲਾਂ 'ਚ ਹੀ ਭਰਮਾ ਲੈਂਦੀ। ਲੈ ਸੁਣ ਲੈ ਭੈਣੇ, ਲਾਗਲੇ ਪਿੰਡ ਭਮਾਲੀ ਕਹਿੰਦੇ ਚੰਨਣ ਸਿਉਂ ਦੇ ਪੋਤੇ ਨੂੰ ਸੱਤ ਮੋਹਰਾਂ ਮੰਗਣੇ ਤੇ ਆਈਆਂ। ਕੁੜੇ ਨਿਹਾਲੀ ਘਰੇ ਹੀ ਆ? ਸੁਣਿਆ ਰਾਊਵਾਲ ਨਗੌਰੀ ਦੀ ਤੀਵੀਂ ਨੂੰ ਜੜੁੱਤ ਨਿਆਣੇ ਜੰਮੇ ਆ। ਨੀ ਹੰਸਾਂ ਦੀ ਪੱਤੀ 'ਚ ਕਾਣਾ ਕਰਮਾ, ਉਹੀ ਬੱਕਰੀਆਂ ਵਾਲਾ, ਆਂਦੇ ਮਾਣੂਕਿਆਂ ਤੋਂ ਤੀਵੀਂ ਲਿਆਇਆ। ਲੈ ਕੁੜੇ, ਨੱਬਿਆਂ 'ਚ ਤਾਂ ਅੱਜ ਕੱਲ੍ਹ ਬੱਕਰੀ ਨਹੀਂ ਆਉਂਦੀ ਤੇ ਉਹ ਤੀਵੀਂ ਖਰੀਦ ਲਿਆਇਆ ਨੱਬਿਆਂ ਦੀ। ਤੇ ਅਜਿਹੀਆਂ ਚਟਪਟੀਆਂ ਖਬਰਾਂ ਉਹ ਘਰੋਂ ਘਰੀ ਦੱਸਦੀ ਫਿਰਦੀ। ਗੱਲ ਨੂੰ ਮਸਾਲੇ ਲਾ ਕੇ ਇੰਨੀ ਲੰਮੀ ਕਰ ਦਿੰਦੀ ਕਿ ਜੇ ਕਿਸੇ ਤੀਵੀਂ ਦਾ ਧਾਰ ਚੋਣ ਲਈ ਮੱਝ ਥੱਲੇ ਕੱਟਰੂ ਛੱਡਿਆ ਹੁੰਦਾ ਤਾਂ ਦੋ ਦੋ ਥਣ ਚੁੰਘ ਜਾਂਦਾ। ਆਟਾ ਗੁੰਨਦੀਆਂ ਦਾ ਹੱਥ ਰੁਕ ਜਾਂਦਾ ਤੇ ਆਟੇ ਉੱਪਰ ਸਿੱਕਰੀ ਆ ਜਾਂਦੀ। ਉਸ ਸ਼ਨੀਚਰਵਾਰ ਨੂੰ ਮੈਂ ਪਿੰਡ ਗਿਆ ਤਾਂ ਮੇਰਾ ਮਿੱਤਰ ਦਿਨ ਦੇ ਛਪਾ ਨਾਲ ਮੈਨੂੰ ਮਿਲਣ ਆਇਆ। ਘਰ ਦੀ ਕੱਢੀ ਸ਼ਰਾਬ ਨੇ ਉਹਦੇ ਡੋਰੇ ਗੇਰੂ ਰੰਗੇ ਕੀਤੇ ਹੋਏ ਸਨ। ਜੁੱਤੀ ਪਾ ਕੇ ਮੈਂ ਬਾਹਰ ਉਹਦੇ ਨਾਲ ਖੇਤਾਂ ਵੱਲ ਆ ਗਿਆ। ਰਾਹ 'ਚ ਕੋਈ ਗੱਲ ਨਾ ਹੋਈ। ਟਿੱਬੇ ਤੇ ਬੈਠਦੇ ਹੀ ਮੈਂ ਪੁੱਛਿਆ, ਹੂੰ ਫੇਰ ਇਸ ਹਫ਼ਤੇ ਕੋਈ ਗੱਲ ਅੱਗੇ ਵਧੀ ਕਿ ਨਹੀਂ? ਉਹ ਜਿਵੇਂ ਦੱਸਣ ਨੂੰ ਕਾਹਲਾ ਸੀ। ਬਾਈ, ਆਪਣੀ ਤਾਂ ਬੇਵਾ, ਉਹ ਕੋਈ ਲੱਤ ਬਾਂਹ ਨਹੀਂ ਫੜਾਉਂਦੀ।
ਫੇਰ ਹੁਣ? ਮੈਂ ਪੁੱਛਿਆ। ਫੇਰ ਹੁਣ, ਉਹਨੇ ਦੁਹਰਾਇਆ। ਜਾ ਕੇ ਖਤਮ ਕੌਰ ਦੇ ਪੈਰੀਂ ਹੱਥ ਲਾ, ਮੈਂ ਰਾਏ ਦਿੱਤੀ। ਤੂੰ ਨਾਲ ਚੱਲ, ਉਸ ਉੱਤਰ ਦਿੱਤਾ। ਭੂਆ ਖਤਮ ਕੌਰ ਦੇ ਘਰ ਪੁੱਜੇ ਤਾਂ ਉਹ ਬੱਕਰੀ ਦੀ ਧਾਰ ਕੱਢ ਰਹੀ ਸੀ। ਦੇਖ ਕੇ ਬੋਲੀ, ਆ ਵੇ ਪੁੱਤ ਸੋਖਿਆ, ਕਦੇ ਗੰਨੇ ਹੀ ਦੇ ਦਿਆ ਕਰੋ ਭੂਆ ਨੂੰ। ਤੇ ਫੇਰ ਮੇਰੇ ਵੱਲ ਮੂੰਹ ਪੁਆ ਕੇ ਬੋਲੀ, ਵੇ ਪਾੜਿਆ, ਤੂੰ ਤਾਂ ਦਿਸਣੋਂ ਹੀ ਰਹਿ ਗਿਆ। ਹਾਂ, ਸੁਣਿਆ ਲੁਧਿਆਣੇ ਪਰਸੋਂ ਬਾਜ਼ਾਰ ਚੋਂ ਗੁੰਡਿਆਂ ਨੇ ਦਿਨ ਦੀ ਵੀ ਕੁੜੀ ਚੱਕ ਲਈ। ਭੂਆ, ਮੈਨੂੰ ਤਾਂ ਪਤਾ ਨਹੀਂ, ਮੈਂ ਕਿਹਾ। ਲੈ ਆਂਦੇ ਪਿਛਲੇ ਮਹੀਨੇ ਵੀ ਉੱਥੇ ਭਾਰਤ ਚੌਂਕ ਚੋਂ ਸਾਈਕਲ ਤੇ ਜਾਂਦੀ ਕੁੜੀ ਦੀ ਕੋਈ ਚੁੰਨੀ ਲਾਹ ਕੇ ਲੈ ਗਿਆ। ਹਾਂ ਸੱਚ, ਲੈ ਮੈਂ ਤਾਂ ਪੁੱਛਿਆ ਹੀ ਨਹੀਂ। ਬੈਠੋ ਮੰਜੀ ਤੇ। ਕਿਵੇਂ ਆਉਣੇ ਹੋਏ? ਭੂਆ, ਤੇਰੇ ਗੋਚਰਾ ਇੱਕ ਕੰਮ ਹੈ, ਜੇ ਪੂਰਾ ਕਰ ਦੇਵੇਂ ਤਾਂ ਹਸਾਨ ਨਾ ਭੁੱਲ ਗਈ। ਹੰਢੀ ਹੋਈ ਤੀਵੀਂ ਝੱਟ ਸਾਡੀ ਅੱਖ ਪਛਾਣ ਗਈ। ਝੱਟ ਦੇਣੇ ਬਾਹਰਲਾ ਬੂਹਾ ਭੇੜ ਆਈ। ਪੀੜ੍ਹੀ ਨੇੜੇ ਖਿੱਚ ਕੇ ਬੋਲੀ, ਹੁਕਮ ਕਰੋ। ਸਾਡੀ ਤਾਂ ਅਰਜ਼ ਹੈ, ਵੱਢ ਖਾਣਿਆਂ ਦੀ ਭੂਸ਼ੀ ਉੱਤੇ ਸੋਖਾ ਡੁੱਲਿਆ ਫਿਰਦਾ। ਊਂ ਤਾਂ ਉਹ ਵੀ ਫਸ ਜੂੰ ਫਸ ਜੂੰ ਕਰਦੀ ਆ, ਪਰ ਜੱਕੋ ਤੱਕੋ ਵਿੱਚ ਹੀ ਛੇ ਮਹੀਨੇ ਲੰਘ ਚੱਲੇ ਆ। ਭੂਆ ਮੇਰੇ ਸਾਫ਼ ਸਪਸ਼ਟ ਵਾਕਾਂ ਤੇ ਹੱਸ ਪਈ ਤੇ ਫੇਰ ਬੋਲੀ, ਬੇ ਮੁੰਡਿਓ, ਮੇਰੇ ਕਿਉਂ ਧੌਲੇ ਚੁਗਾਉਣੇ ਹੋ? ਤੁਸੀਂ ਸਿੱਧੇ ਮੱਥੇ ਹੀ ਮਿਲੋ। ਲੈ ਪਿਛਲੇ ਐਤਵਾਰ ਦੀ ਗੱਲ ਆ, ਪੈਂਚਾਂ ਦੀ ਕਿੰਤੀ ਦੀ ਨੰਬੜਾਂ ਦੇ ਦੋਹਤੇ ਨਾਲ ਗੱਲ ਕਰਾਤੀ। ਵਿਚਾਰੀ ਕਿੰਤੀ ਇਸ਼ਕੇ ਦੀ ਰਮਜ਼ ਨੂੰ ਕੀ ਜਾਣੇ, ਤੇ ਇਸ ਚੁੜੇਲ ਜਿਹੀ ਭੂਸ਼ੀ ਨੂੰ ਉਹ ਦੱਸ ਬੈਠੀ। ਇਹਨੇ ਕੰਜਰੀ ਨੇ ਫੱਟ ਉਹਨਾਂ ਦੇ ਘਰੇ ਜਾ ਦੱਸਿਆ। ਸਾਰੇ ਪਿੰਡ ਚੋਂ ਦੋਹਤੇ ਦੀ ਲਾ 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 ਹੋ ਗਈ। ਮੈਂ ਤਾਂ ਭਾਈ ਖੱਜਲ ਹੋ ਜੂੰ, ਭੂਸ਼ੀ ਨੂੰ ਕੀ ਪਤਾ ਇਹਨਾਂ ਸਵਾਦਾਂ ਦਾ। ਇਉਂ ਨਾ ਕਰ ਭੂਆ, ਅਸੀਂ ਤਾਂ ਹੁਣ ਤੇਰੇ ਹੀ ਰੱਖਣ ਦੇ ਆਂ। ਸੋਖੇ ਨੇ ਵੀ ਚੁੱਪ ਤੋੜੀ। ਮੈਂ ਸੋਚਿਆ ਸ਼ਿਕਾਰ ਹੱਥੋਂ ਨਿਕਲ ਰਿਹਾ। ਤੂੰ ਆਪਣੀ ਫੀਸ ਲੈ ਭੂਆ ਠੋਕ ਕੇ ਤੇ ਕੋਸ਼ਿਸ਼ ਕਰ ਵੇਖ। ਲਾਲਚਣ ਤੀਵੀਂ ਝੱਟ ਉਲਟ ਗਈ। ਲੈ ਮੈਂ ਆਪਣੀ ਜਣੇ ਪੂਰੀ ਕੋਹਟ ਕਰੂੰ ਤੇ ਰੁਪਈਏ ਵੀ ਪੂਰੇ ਪੰਦਰਾਂ ਲਊਂ। ਅਗਲੇ ਐਤਵਾਰ ਐਨ ਦੁਪਹਿਰੇ ਆ ਜਿਓ। ਸਾਈ ਵਜੋਂ ਅਸੀਂ ਪੰਜਾਂ ਦਾ ਨੋਟ ਵਧਾਇਆ। ਉਹ ਬੋਲੀ, ਨਾ ਭਾਈ, ਲੇਖਾ ਮਾਵਾਂ ਧੀਆਂ ਦਾ, ਪੈਸੇ ਪਹਿਲੋਂ ਹੀ ਪੂਰੇ ਦੇ ਜੋ।
ਆਪਾਂ ਰੀਤ ਨਹੀਂ ਭੰਨਣੀ। ਪਹਿਲੇ ਦਿਨੋਂ ਹੀ ਮੇਰਾ ਤਾਂ ਸੁਭਾਅ ਭਈ ਕੰਮ ਠੋਕ ਵਜਾ ਕੇ ਕਰਨਾ ਤੇ ਪੈਸੇ ਵੀ ਠੋਕ ਕੇ ਲੈਣੇ ਆ। ਤੇ ਅਸੀਂ ਪੰਜਾਂ ਪੰਜਾਂ ਦੇ ਦੋ ਨੋਟ ਹੋਰ ਦੇ ਕੇ ਬਾਹਰ ਆ ਗਏ। ਨਿਯਤ ਦਿਨ ਤੇ ਨਿਯਤ ਸਮੇਂ ਅਨੁਸਾਰ ਅਸੀਂ ਨਿਯਤ ਥਾਂ ਤੇ ਪੁੱਜ ਗਏ। ਭੂਆ ਨੇ ਕੋਠੜੀ 'ਚ ਵਿਛੇ ਬਿਸਤਰੇ ਤੇ ਬਿਠਾਇਆ ਤੇ ਬੋਲੀ, ਮੈਂ ਉਹਨੂੰ ਲੈਣ ਜਾਨੀ ਆ, ਗੱਲ ਬਣ ਗਈ। ਤੇ ਫੇਰ ਮੈਨੂੰ ਕਹਿਣ ਲੱਗੀ, ਤੂੰ ਪਾੜਿਆ ਆ ਨਾਲ ਦੇ ਤੂੜੀ ਵਾਲੇ ਅੰਦਰ ਮੰਜੀ ਤੇ ਜਾ ਕੇ ਪੈ ਜਾ। ਜਾਣ ਲੱਗੀ ਉਹ ਬਾਹਰੋਂ ਕੁੰਡਾ ਲਾ ਗਈ। ਕੁਝ ਚਿਰ ਪਿੱਛੋਂ ਕੁੰਡਾ ਖੜਕਿਆ। ਫੇਰ ਕੋਠੜੀ ਦਾ ਬੂਹਾ ਭਿੜਨ ਤੇ ਫੇਰ ਬਾਹਰਲਾ ਬੂਹਾ ਬੰਦ ਹੋਣ ਦੀ ਆਵਾਜ਼ ਸੁਣਾਈ ਦਿੱਤੀ। ਭੂਆ ਮੇਰੇ ਵੱਲ ਆਈ, ਲੈ ਪਾੜਿਆ, ਤੂੰ ਨਾ ਹਿੱਲੀਂ ਇੱਥੋਂ, ਮੈਂ ਵਿਹੜੇ 'ਚ ਰਾਖੀ ਬੈਠਦੀ ਆਂ। ਕਹਿ ਕੇ ਉਹ ਤੁਰ ਗਈ। ਅਗਲੇ ਪਲ ਹੀ ਰੋਸ਼ਨਦਾਨ ਵਿੱਚੋਂ ਮੈਨੂੰ ਘੁਰ-ਘੁਰ ਸੁਣਾਈ ਦਿੱਤੀ, ਜਿਵੇਂ ਕਿਸੇ ਸੂਈ ਕੁੱਤੀ ਦੀ ਆਵਾਜ਼ ਹੋਵੇ। ਉਹ ਕੋਠੜੀ ਦਾ ਤੇ ਇਸ ਤੂੜੀ ਵਾਲੇ ਕੋਠੇ ਦਾ ਜਿਸ ਵਿੱਚ ਮੈਂ ਪਿਆ ਸਾਂ, ਰੋਸ਼ਨਦਾਨ ਸਾਂਝਾ ਸੀ। ਆਵਾਜ਼ ਹੋਰ ਉੱਚੀ ਹੋ ਗਈ। ਮੈਨੂੰ ਕੀ ਸੁੱਝੀ, ਮੰਜੇ ਨੂੰ ਪੈਂਦ ਪਰਨੇ ਖੜ੍ਹਾ ਕਰਕੇ ਰੋਸ਼ਨਦਾਨ ਵਿੱਚੀਂ ਥੱਲੇ ਝਾਕਿਆ। ਸੋਖਾ ਨੀਵੀਂ ਪਾਈ ਕੁੰਗੜਿਆ ਬੈਠਾ ਸੀ ਤੇ ਭੂਸ਼ੀ ਬਿਫਰੀ ਸ਼ੇਰਨੀ ਵਾਂਗ ਬੋਲੀ ਜਾ ਰਹੀ ਸੀ, ਇੱਥੇ ਮੈਂ ਤੇਰੇ ਥੱਲੇ ਪੈਣ ਨਹੀਂ ਆਈ, ਤੇਰੇ ਨਾਲ ਦੋ ਹੱਥ ਕਰਨੇ ਸੀ ਬੱਚੂ। ਤੂੰ ਮੈਨੂੰ ਲੱਲੂ ਪੰਜੂ ਸਮਝਿਆ? ਤੂੰ ਸੋਚਿਆ ਭਰਾਵਾਂ ਵਾਰੀ ਆ, ਮੈਂ ਤਾਂ ਕੱਲੀ ਧੌਲ ਮਾਰ ਕੇ ਤੇਰੇ ਸੱਤ ਗੇੜੇ ਖਵਾ ਦੂੰ। ਸੋਖਾ ਚੁੱਪ ਸੀ, ਬਿਲਕੁਲ ਚੁੱਪ, ਐਵੇਂ ਬੇਵਜ੍ਹਾ ਗੋਡਾ ਖੁਰਕੀ ਜਾ ਰਿਹਾ ਸੀ। ਭੂਸ਼ੀ ਫੇਰ ਗੜਕੀ, ਤੂੰ ਅੱਖ ਤਾਂ ਚੁੱਕ ਤਾਂ, ਮੈਂ ਤਾਂ ਅੱਜ ਪੜੈਣ ਤੋਂ ਮਾਮੇ ਦੇ ਪੁੱਤਾਂ ਨੂੰ ਬੁਲਾ ਕੇ ਦੱਸ ਦਿਆਂ ਤਾਂ ਤੈਨੂੰ ਰਾਤੋਂ ਰਾਤ ਚੁੱਕ ਕੇ ਲੈ ਜਾਣ। ਸੱਤਾਂ ਜਣਿਆਂ ਨੂੰ ਬੁਰਕੀ ਬੁਰਕੀ ਆਵੇ ਤੇਰੀ। ਤੇ ਉਹਨੇ ਸੱਜੇ ਹੱਥ ਨੂੰ ਇਉਂ ਸੋਖੇ ਵੱਲ ਵਧਾਇਆ ਜਿਵੇਂ ਉਹਦੇ ਮੂੰਹ 'ਚ ਤੁੰਨਣਾ ਹੋਵੇ। ਸੋਖੇ ਨੇ ਲੰਮਾ ਸਾਹ ਲੈ ਕੇ ਛੱਡਿਆ। ਉਧਰੋਂ ਭੂਆ ਮੇਰੇ ਵੱਲ ਭੱਜੀ ਆਈ। ਮੈਂ ਥੱਲੇ ਉਤਰਿਆ ਤਾਂ ਹਫੀ ਹੋਈ ਬੋਲੀ, ਕੁੜੀ ਤਾਂ ਪੈ ਨਿਕਲੀ ਮੁੰਡੇ ਨੂੰ, ਹੁਣ ਕੀ ਇਲਾਜ ਬਣਾਈਏ? ਦੇਖੀ ਜਾਊ ਜਿਹੜੀ ਹੋਊ, ਹੁਣ ਤੂੰ ਬਹਿ ਜਾ ਇੱਥੇ ਹੀ, ਮੈਂ ਕਿਹਾ। ਉਹ ਥੱਲੇ ਹੀ ਵਾਖਰੂ ਵਾਖਰੂ ਕਰਦੀ ਬੈਠ ਗਈ। ਮੈਂ ਫੇਰ ਮੰਜੇ ਤੇ ਚੜ੍ਹ ਕੇ ਕੰਨ ਤੇ ਮੂੰਹ ਅੰਦਰ ਨੂੰ ਕੀਤੇ। ਸੋਖਾ ਨਾ ਉਤਲੀ ਦੰਦੀ ਨਾ ਥੱਲੜਲੀ ਦੰਦੀ, ਬਸ ਘੇਸਲ ਜਿਹੀ ਵੱਟੀ ਚੁੱਪਚਾਪ ਬੈਠਾ ਸੀ। ਭੂਸ਼ੀ ਦਾ ਪਾਰਾ ਫੇਰ ਚੜ੍ਹ ਗਿਆ। ਮੈਨੂੰ ਛੇ ਮਹੀਨੇ ਹੋ ਗਏ ਤੇਰੇ ਮੂੰਹ ਵੱਲ ਵੇਖਦੀ ਨੂੰ, ਭਈ ਇਹ ਹੁਣ ਵੀ ਪਿੱਛਾ ਛੱਡਦਾ, ਹੁਣ ਵੀ। ਤੂੰ ਸਮਝਿਆ ਹੋਣਾ ਵੱਢ ਖਾਣਿਆਂ ਦੀ ਭੋਲੀ ਭਾਲੀ ਕੁੜੀ ਨੂੰ ਹੁਣ ਛੱਪਿਆਂ ਹੇਠ ਲੈ ਲੂੰ। ਤੇ ਫੇਰ ਮੰਜੇ ਤੋਂ ਉੱਠਦੀ ਬੋਲੀ, ਲੈ ਜੇ ਬੰਦੇ ਦਾ ਹੋਵੇਂਗਾ ਤਾਂ ਮੁੜ ਕੇ ਮੇਰੇ ਪਰਛਾਵੇਂ ਵੱਲ ਨਾ ਝਾਕੀਂ।
ਇੱਕ ਵਾਰ ਤੈਨੂੰ ਛੱਡਤਾ, ਫੇਰ ਆਪਣਾ ਪੜ੍ਹਿਆ ਵਿਚਾਰ ਲਈਂ। ਤੇ ਉਹਨੇ ਅੰਦਰੋਂ ਬੂਹਾ ਖੜਕਾਇਆ। ਮੈਂ ਮੰਜੇ ਤੋਂ ਥੱਲੇ ਉਤਰ ਆਇਆ। ਭੂਸ਼ੀ ਨੇ ਭੂਆ ਵੱਲ ਗਹਿਰੀ ਨਜ਼ਰ ਨਾਲ ਤੱਕਿਆ ਤੇ ਫੇਰ ਭਲਵਾਨ ਦੀ ਭੈਣ ਵਾਂਗੂ ਤੁਰਦੀ ਹੋਈ ਵਿਹੜੇ ਦਾ ਬੂਹਾ ਖੋਲ੍ਹ ਕੇ ਘਰ ਨੂੰ ਤੁਰ ਗਈ। ਸੋਖਾ ਅਜੇ ਵੀ ਨੀਵੀਂ ਪਾਈ ਬੈਠਾ ਸੀ। ਭੂਆ ਤੇ ਮੈਂ ਅੰਦਰ ਗਏ ਤਾਂ ਉਸ ਫਿਰ ਵੀ ਮੂੰਹ ਉਤਾਂਹ ਨਾ ਚੁੱਕਿਆ। ਪਾਣੀਓਂ ਪਾਣੀ ਹੋਇਆ ਉਹ ਝਿੰਪਿਆ ਪਿਆ ਸੀ। ਕੁਝ ਚਿਰ ਅਸੀਂ ਤਿੰਨੋਂ ਹੀ ਨੀਵੀਂ ਪਾਈ ਬੈਠੇ ਰਹੇ। ਮੈਂ ਤਾਂ ਤੁਹਾਨੂੰ ਪਹਿਲੋਂ ਹੀ ਕਹਿੰਦੀ ਸੀ ਭਈ ਇਹ ਕੁੜੀ ਇਹੋ ਜਿਹੀ ਨਹੀਂ। ਅਸੀਂ ਚੁੱਪ ਰਹੇ। ਚੱਲੀਏ ਬਈ, ਮੈਂ ਸੋਖੇ ਵੱਲ ਇਸ਼ਾਰਾ ਕੀਤਾ। ਹੂੰ, ਉਹਦੀ ਆਵਾਜ਼ ਕਿਸੇ ਡੂੰਘੇ ਖੂਹ ਚੋਂ ਆਈ। ਉੱਠ ਕੇ ਵਿਹੜੇ 'ਚ ਆਏ ਤਾਂ ਪਿੱਛੋਂ ਆਵਾਜ਼ ਆਈ, ਮੁੰਡਿਓ ਠਹਿਰੋ ਘੜੀ ਕੁ। ਅਸੀਂ ਖੜ੍ਹ ਗਏ। ਕੋਲ ਆ ਕੇ ਉਹਨੇ ਖੀਸੇ ਚੋਂ ਪੰਜਾਂ ਦੇ ਤਿੰਨ ਨੋਟ ਕੱਢੇ ਤੇ ਸੋਖੇ ਵੱਲ ਵਧਾਏ। ਆਹ ਸਾਂਭੋ ਆਪਦੀ ਅਮਾਨਤ, ਉਹ ਧੀਮੀ ਆਵਾਜ਼ 'ਚ ਬੋਲੀ, ਜਿਵੇਂ ਵਪਾਰ 'ਚ ਘਾਟਾ ਪੈ ਗਿਆ ਹੋਵੇ। ਇਹ ਕੀ? ਭੂਆ ਤੂੰ ਰਹਿਣ ਦੇ, ਮੈਂ ਕਿਹਾ। ਰੱਖ ਲੈ ਭੂਆ ਤੂੰ ਇਹ ਤਾਂ। ਸੋਖੇ ਨੇ ਵੀ ਪੈਸੇ ਵਾਪਸ ਲੈਣੇ ਠੀਕ ਨਾ ਸਮਝੇ। ਉਹਨੇ ਤੋੜ ਮਰੋੜ ਕੇ ਨੋਟਾਂ ਨੂੰ ਸੋਖੇ ਦੇ ਖੀਸੇ 'ਚ ਪਾ ਦਿੱਤਾ ਤੇ ਬੋਲੀ, ਨਾ ਬਈ, ਧਰਮਰਾਜ ਨੂੰ ਲੇਖਾ ਦੇਣਾ ਪਊ, ਆਪਾਂ ਤਾਂ ਹੱਕ ਦੀ ਖਾਣ ਵਾਲੇ ਆਂ। ਸਰੋਤਿਓ, ਅਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਪੰਜਾਬੀ ਵਿਵੇਕ ਚੈਨਲ ਨੂੰ ਸਬਸਕ੍ਰਾਈਬ ਕਰੋ।